ਖਨੌਰੀ ਸਰਹੱਦ ਤੇ ਮਰਨ ਵਰਤ ਕਰ ਰਹੇ ਕਿਸਾਨ ਆਗੂ jagjitsinghdalewal ਨੂੰ ਮਿਲਣ ਅੱਜ ਪੰਜਾਬ ਸਰਕਾਰ ਦੇ ਆਗੂਆਂ ਦਾ ਇੱਕ ਵਫਦ ਪਹੁੰਚਿਆ। ਇਸ ਮੌਕੇ ਮੰਤਰੀ ਅਮਨ ਅਰੋੜਾ ਤੇ ਡਾਕਟਰ ਬਲਵੀਰ ਸਿੰਘ ਨੇ ਡੱਲੇਵਾਲ ਦਾ ਹਾਲ-ਚਾਲ ਜਾਣਿਆ। ਉਪਰੰਤ ਉਹਨਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਕਿ ਅਸੀਂ ਡੱਲੇਵਾਲ ਜੀ ਨੂੰ ਮਰਨ ਵਰਤ ਤੋੜਨ ਦੀ ਅਪੀਲ ਕੀਤੀ ਹੈ ਤੇ ਜੇਕਰ ਉਹ ਇਹ ਮਰਨ ਵਰਤ ਖਤਮ ਨਹੀਂ ਕਰਨਾ ਚਾਹੁੰਦੇ ਤਾਂ ਘੱਟੋ-ਘੱਟ ਮੈਡੀਕਲ ਸਹੂਲਤਾਂ ਲੈਣ ਤੋਂ ਪਰਹੇਜ਼ ਨਾ ਕਰੋ ਤਾਂ ਜੋ ਤੁਹਾਡੀ ਸਿਹਤ ਦਾ ਨੁਕਸਾਨ ਨਾ ਹੋ ਸਕੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਹੈ ਤੇ ਕੇਂਦਰ ਸਰਕਾਰ ਨੂੰ ਜਗਾਉਣ ਲਈ ਇਸ ਅੰਦੋਲਨ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ। ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਸਰਕਾਰ ਦੇ ਵਫਦ ਨੇ ਡੱਲੇਵਾਲ ਨਾਲ ਮੁਲਾਕਾਤ ਕੀਤੀ ਹੈ ਤੇ ਡੱਲੇਵਾਲ ਜੀ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਉਹ ਆਪਣੇ ਫੈਸਲੇ ਤੇ ਅੜੇ ਰਹਿਣਗੇ ਤੇ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਸਾਰੀ ਦੀ ਸਾਰੀ ਸਮੁੱਚੀ ਟੀਮ ਪਾਰਟੀ ਦੀ ਔਰ ਸਰਕਾਰ ਦੀ ਅੱਜ ਡੱਲੇਵਾਲ ਸਾਹਿਬ ਕੋਲ ਆਈ ਹੋਈ ਸੀ, ਇੱਕ ਗੁਜ਼ਾਰਿਸ਼ ਲੈ ਕੇ, ਇੱਕ ਬੇਨਤੀ ਲੈ ਕੇ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਪਹਿਲਾਂ ਤਕਰੀਬਨ ਸਵਾ ਸਾਲ ਸਮੁੱਚਾ ਪੰਜਾਬ ਕਿਸਾਨ ਔਰ ਮਜ਼ਦੂਰ ਦੇਸ਼ ਦੀਆਂ ਬਰੂਹਾਂ ਦੇ ਉੱਪਰ ਬੈਠੇ ਰਹੇ ਦਿੱਲੀ ਦੇ ਵਿੱਚ, ਤੇ ਉਸ ਸੰਘਰਸ਼ ਨੇ, ਉਸ ਲੰਬੇ ਚੱਲੇ ਸੰਘਰਸ਼ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਵਾਅਦੇ ਕੀਤੇ ਉਹਨਾਂ ਨੇ, ਪਰ ਹਜੇ ਤੱਕ ਉਹ ਵਾਅਦੇ ਵਫਾ ਨਹੀਂ ਹੋਏ ਹੈਗੇ, ਜਿਹਦੀ ਵਜ੍ਹਾ ਕਰਕੇ ਮਜਬੂਰੀ ਵਸ ਡੱਲੇਵਾਲ ਸਾਹਿਬ ਹੋਣਾਂ ਨੂੰ, ਇਹਨਾਂ ਦੀ ਜਥੇਬੰਦੀ ਨੂੰ ਔਰ ਦੂਸਰੀ ਜਥੇਬੰਦੀ ਪੰਧੇਰ ਸਾਹਿਬ ਦੀ ਜੋ ਸ਼ੰਭੂ ਬਾਰਡਰ ਤੇ ਬੈਠੀ ਹੈ, ਸੋ ਫਿਰ ਦੁਬਾਰਾ ਮੁੜ ਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ। ਔਰ ਇਸੇ ਦੇ ਚੱਲਦੇ ਡੱਲੇਵਾਲ ਸਾਹਿਬ ਨੂੰ ਅੱਜ ਬੜਾ ਲੰਬਾ ਸਮਾਂ ਹੋ ਗਿਆ ਮਰਨ ਵਰਤ ਦੇ ਉੱਪਰ ਬੈਠਿਆ, ਅਨਸ਼ਨ ਦੇ ਉੱਪਰ ਬੈਠਿਆ, ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਵੀ ਨੁਕਸਾਨ ਹੋ ਰਿਹਾ ਹੈ। ਸੋ ਅਸੀਂ ਸਾਰੇ ਅੱਜ ਉਹਨਾਂ ਕੋਲ ਇਹੀ ਬੇਨਤੀ, ਇਹੀ ਗੁਜ਼ਾਰਿਸ਼ ਲੈ ਕੇ ਆਏ ਸੀਗੇ ਕਿ ਉਹਨਾਂ ਦਾ ਸੰਘਰਸ਼ ਜੋ ਹੈ ਉਹ 1000% ਜਾਇਜ਼ ਹੈ, ਸਹੀ ਹੈ, ਹੱਕੀ ਮੰਗਾਂ ਦੇ ਲਈ ਹੈ। ਪੰਜਾਬ ਦੇ ਸਰਵਾਈਵਲ ਦੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਨੇ ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ, ਸਮੁੱਚੇ ਪੰਜਾਬ ਨੂੰ ਪਤਾ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਹ ਸੰਘਰਸ਼ ਜਾਰੀ ਰੱਖੋ। ਪੰਜਾਬ ਸਰਕਾਰ ਅੱਜ ਅੱਧੀ ਨਾਲੋਂ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ ਜੇ ਉਹ ਸਿਹਤਯਾਬ ਰਹੇ। ਡੱਲੇਵਾਲ ਸਾਹਿਬ ਦੀ ਇਸ ਸੰਘਰਸ਼ ਨੇ ਪੂਰੇ ਮੁਲਕ ਦੇ ਵਿੱਚ ਕਿਸਾਨੀ ਦੇ ਵਿੱਚ ਚਿਣਗ ਹੈ ਜਿਹੜੀ, ਅਲਖ ਹੈ ਜਿਹੜੀ, ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ ਕਿਉਂਕਿ ਸਾਰੀ ਸਰਕਾਰ, ਸਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ, ਉਹਨਾਂ ਦੀ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ, ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ, ਗੂੰਗੀ ਹੈ, ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ, ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ, ਪਰ ਜੋ ਮੁੱਢਲੀ ਗੱਲ ਆ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ, ਉਹਦੇ ਲਈ ਉਚੇਚੇ ਤੌਰ ਤੇ ਅਸੀਂ ਡਾਕਟਰ ਬਲਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ। ਉਨੀ ਕੁ ਬੇਨਤੀ ਅਸੀਂ ਡੱਲੇਵਾਲ ਸਾਹਿਬ ਨਾਲ ਕੀਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਮੁੱਚਾ ਪੰਜਾਬ, ਸਮੁੱਚੀ ਪਾਰਟੀ, ਸਮੁੱਚੀ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪੰਜਾਬ ਸਰਕਾਰ ਵੱਲੋਂ, ਪਾਰਟੀ ਵੱਲੋਂ ਜੋ ਬਣ ਪਾਏਗਾ ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੀ ਕਿਸਾਨੀ ਨੂੰ ਬਚਾਉਣ ਦੇ ਲਈ ਅਸੀਂ ਵਚਨਬੱਧ ਹਾਂ। ਇਹ ਬੇਨਤੀ ਅੱਜ ਅਸੀਂ ਲੈ ਕੇ ਡੱਲੇਵਾਲ ਸਾਹਿਬ ਕੋਲ ਆਏ ਸੀਗੇ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ, ਮੈਨੂੰ ਲੱਗਦਾ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਹੈ ਜਿਹੜੀ ਉਹ ਸਵੀਕਾਰ ਕਰਨਗੇ। ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਆਏ ਸੀਗੇ।
ਸਰ, ਅੰਦਰ ਗੱਲਬਾਤ ਕੀ ਹੋਈ ਹੈ?
ਅਮਨ ਜੀ, 30 ਦਿਨ ਬੀਤ ਚੁੱਕੇ ਨੇ, ਸਿਹਤ ਬੜੀ ਨਾਜ਼ੁਕ ਹੈ, ਡਾਕਟਰਾਂ ਨੇ ਕਹਿਤਾ ਕਦੇ ਵੀ ਕੁਝ ਹੋ ਸਕਦਾ। ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ? ਤੇ ਅੱਜ ਤੁਸੀਂ ਦੇਖਿਆ, ਉਹਨਾਂ ਦੇ ਹਾਲਾਤ ਦੇਖੇ ਨੇ।
ਦੇਖੋ, ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ, ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਹੋਇਆ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਨੂੰ ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
ਸਰ, ਹੋਰ ਕੋਈ ਗੱਲਬਾਤ ਹੋਈ ਹੈ?
ਪੰਜਾਬ ਸਰਕਾਰ ਵੱਲੋਂ ਕੋਈ ਐਸਾ ਚੈਨਲ ਤਿਆਰ ਕੀਤਾ ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ? ਕਿਉਂਕਿ 30 ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ News ਸਾਹਮਣੇ ਨਹੀਂ ਆਈ।
ਦੇਖੋ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ। ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਔਰ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਦੇ ਜਿੱਥੇ ਖੁਦ ਪ੍ਰਧਾਨ ਮੰਤਰੀ ਮੌਜੂਦ ਸੀਗੇ, ਉੱਥੇ ਸੰਘਰਸ਼ ਕੀਤਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਨਾਲ ਰਲ ਕੇ ਕੀਤਾ। ਸੋ ਮੈਂ ਸਮਝਦਾ ਕਿ ਇੱਕ ਲੜਾਈ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਲੜਾਈ ਇਹ ਲੰਬੀ ਚੱਲਣੀ ਹੈ, ਕਿਉਂਕਿ ਜਿਹੋ ਜਿਹੀ ਬੇਸ਼ਰਮੀ ਕੇਂਦਰ ਸਰਕਾਰ ਨੇ ਧਾਰੀ ਹੋਈ ਹੈ।
ਸਰ, ਪੁਲ ਦਾ ਕੰਮ ਕਦੋਂ ਹੋਏਗਾ? ਯਾਨੀ ਕਿ ਜੇ ਅਗਰ ਉਹ ਨਹੀਂ ਮੰਨਦੇ, ਤੁਸੀਂ ਅਪੀਲ ਵੀ ਕੀਤੀ ਹੈ ਕਿ ਉਹ ਜੇ ਅਗਰ ਛੱਡਦੇ, ਜੇ ਉਹ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਹਰ ਘੰਟਾ ਹਰ ਦਿਨ ਭਾਰੀ ਆ, ਕਿ ਕੋਈ ਪਹਿਲੀ ਕੋਈ ਮੁਲਾਕਾਤ ਉਹਨਾਂ ਦੀ ਕਰਾਉਣ ਦੇ ਲਈ ਤੁਸੀਂ ਅੱਗੇ ਜਾ ਰਹੇ ਹੋ ਜਾਂ ਫਿਰ ਸੀਐਮ ਸਾਹਿਬ ਜਾ ਰਹੇ ਨੇ ਉਸ ਦੇ ਵਿੱਚ?
ਅਸੀਂ ਉਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਕਿ ਅਸੀਂ ਆਪਦੇ ਪੱਧਰ ਤੇ ਜਿੰਨੀ ਸਾਨੂੰ ਸਮਝ ਆਉਂਦੀ ਹੈ, ਸਰਕਾਰ ਵੀ ਤੇ ਪਾਰਟੀ ਵੀ, ਅਸੀਂ ਤਾਂ ਉਹ ਕੰਮ ਕਰ ਹੀ ਰਹੇ ਹਾਂ। ਜੇ ਕੋਈ ਇਹੋ ਜਿਹੀ ਜਥੇਬੰਦੀ ਹੈ, ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਹਾਂ ਸਪੈਸੀਫਿਕਲੀ ਤੁਸੀਂ ਆਹ ਕੰਮ ਕਰੋ, ਇਹਦੇ ਨਾਲ ਇਸ ਸੰਘਰਸ਼ ਨੂੰ ਹੋਰ ਮਜ਼ਬੂਤੀ ਮਿਲ ਸਕਦੀ, ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਆ। ਅਸੀਂ ਉਹੀ ਆਪਦੇ ਵੱਲੋਂ ਬੇਨਤੀ ਕਰ ਤੇ ਉਹਨਾਂ ਵੱਲੋਂ ਹੁਕਮ ਲੈਣਾ ਜਿਹੜਾ ਉਹ ਆਏ ਸੀਗੇ ਤਾਂ ਕਿ ਸੰਘਰਸ਼ ਦੀ ਮੰਗਾਂ ਮਨਾਈਆਂ ਜਾ ਸਕਣ।
ਤਿਆਰ ਤਿਆਰ ਕੁਝ ਵੀ ਹੋ ਸਕਦਾ, ਕਦੇ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ 30 ਦਿਨਾਂ ਬਾਅਦ ਪੂਰੀ ਕੈਬਨਿਟ ਇੱਥੇ ਪਹੁੰਚੀ ਹੈ।
ਦੇਖੋ, ਮੈਂ ਬਾਈ ਜੀ ਇਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਇਸ ਚੀਜ਼ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੀ ਅਸੀਂ ਆਏ ਹਾਂ ਨਾ ਜੀ। ਡਾਕਟਰ ਸਾਹਿਬ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਆਏ ਨੇ, ਸਾਰੇ ਕੰਮ ਜੋ ਕੇਂਦਰ ਸਰਕਾਰ ਨੇ ਇੱਕ ਮਸੌਦਾ ਬਣਾ ਕੇ ਭੇਜਿਆ ਉਹਦੇ ਉੱਪਰ ਵੀ ਜੋ ਖੇਤੀਬਾੜੀ ਮੰਤਰੀ ਸਾਹਿਬ ਨੇ ਉਹ ਕੰਮ ਕਰ ਰਹੇ ਨੇ, ਹੈਲਥ ਦੇ ਜਿਹੜੇ ਪੈਰਾਮੀਟਰਸ ਨੇ ਉਹ ਡਾਕਟਰ ਸਾਹਿਬ ਦੀ ਟੀਮ ਚੈੱਕ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਅੱਗੇ ਵਾਸਤੇ ਇਹ ਉਹਨਾਂ ਦੀ ਸਿਹਤ ਕਿਵੇਂ ਸੰਭਾਲਣੀ ਹੈ ਤੇ ਸੰਘਰਸ਼ ਨੂੰ ਕਿਵੇਂ ਕਿਵੇਂ ਲੜ ਕੇ, ਕਿਵੇਂ ਚਲਾ ਕੇ ਕੇਂਦਰ ਸਰਕਾਰ ਨੂੰ ਪਹਿਲਾਂ ਦੀ ਤਰ੍ਹਾਂ ਗੋਡਿਆਂ ਭਾਰ ਕਰਨਾ ਹੈ। ਲੜਾਈ ਤਾਂ ਅੱਜ ਇਕੱਲੇ ਡੱਲੇਵਾਲ ਸਾਹਿਬ ਤਾਂ ਮੋਢੀ ਨੇ, ਲੜਾਈ ਤਾਂ ਪੂਰੇ ਪੰਜਾਬ ਦੀ ਲੜ ਰਹੇ ਨੇ। ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ ਸਾਡੇ ਵੀ ਡਿਊਟੀ ਹੋਊ।
ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ? ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋ ਜਾਣ, ਭਾਵੇਂ ਵਿਰੋਧੀ ਹੋਣ ਭਾਵੇਂ।
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀਆਂ ਦੀਆਂ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ ਹੈ?
ਨਹੀਂ, ਦੇਖੋ, ਇਹਦੇ ਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ ਸਾਡੇ ਵੱਲੋਂ ਨਾ ਸਰਕਾਰ।
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ, ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਉਹ ਜੀ ਸਦਕੇ ਕਰੇ, ਜਿਹੜਾ ਨਹੀਂ ਕਰਨਾ ਚਾਹੁੰਦਾ ਹੈ ਨਹੀਂ ਸਕਦੇ। Nobody will be forced to do it or not to do it.
Punjab ਸਰਕਾਰ ਕਰੂਗੀ ਜੀ?
ਪੰਜਾਬ
ਪੰਜਾਬ ਸਰਕਾਰ ਕਰੂਗੀ ਜੀ ਬੰਦ ਦਾ ਸਮਰਥਨ?
ਹਾਂ, ਇਹਦੇ 'ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ।
ਬੋਲੀ। ਬੋਲੀ।
ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ ਉਹਦੇ ਵਾਸਤੇ ਖੇਤੀਬਾੜੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਹੇ ਆ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਹੈ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ
ਦੇਖੋ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜਿਹੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਤੇ ਨਾ ਕੱਲ ਨੂੰ ਹੋਊਗੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ?
ਨਹੀਂ, ਦਿਨ ਰਾਤ ਦਾ ਪਹਿਰਾ ਲਾਉਣਾ।
26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ ਗਿਆ।
ਦੇਖੋ, ਇਸ ਤਰ੍ਹਾਂ ਕਿ ਤੁਸੀਂ ਮੈਡੀਕਲ ਦੱਸੋ।
ਦੇਖੋ, ਮੇਰੀ ਬੇਨਤੀ ਹੈ,
ਆਉਂਦੇ ਨੇ, ਆਉਂਦੇ ਨੇ।
ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ
ਨਹੀਂ ਯਾਰ, ਚੁੱਪ ਕਰ, ਚੁੱਪ ਕਰ ਦਿਓ।
ਪਲੀਜ਼ ਪਿੱਛੇ ਜੋ ਕੈਮਰੇ 'ਚ ਆ ਰਹੇ ਕੈਮਰੇ।
ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਦਿਲੋਂ ਉਹਦਾ ਸਤਿਕਾਰ ਕਰਦੇ ਆ।
ਪਿੱਛੇ ਹੋ ਜਾਓ ਪਲੀਜ਼, ਅੱਗੇ ਨਾ ਹੋ।
ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਅਸੀਂ ਮੈਡੀਕਲ ਸਰਵਿਸ ਬਾਰਡਰ ਦੇ ਉੱਤੇ ਵੀ, ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਰਹਮ ਪੱਟੀ ਕੀਤੀ ਹੈ।
ਬਸ ਯਾਰ। ਫੇਰ ਨਹੀਂ ਗਿਆ। ਵਿੱਚ ਆ ਰਹੇ, ਮੈਡਮ, ਪਿੱਛੇ ਹੋ ਜਾਓ ਪਲੀਜ਼, ਵਿੱਚ ਆ ਰਹੇ ਹੋ ਫੋਕਸ ਕੈਮਰੇ ਦੇ ਤੁਸੀਂ।
ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ, ਗੱਲ ਇਹ ਨਹੀਂ ਹੁੰਦੀ ਵੀ ਮੈਂ ਆਇਆ ਕਿ ਨਹੀਂ ਆਇਆ।
ਗੱਲ ਕਾਹਤੋਂ ਨਹੀਂ ਮੰਨ ਰਹੇ?
ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਆ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਆ।
ਮੈਂ ਕੁਐਸਚਨ ਪੁੱਛਣਾ ਹੈ, ਤੁਸੀਂ ਬਾਰ-ਬਾਰ ਮੈਨੂੰ ਡਿਸਟਰਬ ਕਰਦੇ ਹੋ। ਇੱਕ ਤਾਂ ਤੁਸੀਂ ਮੈਨੂੰ ਟੱਚ ਨਹੀਂ ਕਰ ਸਕਦੇ, ਐਂ ਟੱਚ ਕਰਕੇ ਬੋਲ ਰਹੇ ਹੋ ਪਿੱਛੇ ਹੋ ਜਾਓ।
ਸਰਕਾਰ ਇਕੱਲੀ
ਨਹੀਂ, ਮੈਂ ਕਿਹਾ ਟੱਚ ਕਰਨ ਨੂੰ ਤੁਸੀਂ ਫਿਰ ਕੈਮਰੇ ਦੇ ਪਿੱਛੇ ਹੋ ਪਲੀਜ਼, ਆਵਾਜ਼ ਨੂੰ ਪੁੱਛੋ।
ਉਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਹੁੰਦੇ ਆ, ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਬੋਰਡ ਆਫ ਡਾਇਰੈਕਟਰ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਆ
ਜੋ ਮਰਜ਼ੀ ਹੈ।
ਪਲੀਜ਼।
ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਮਿਲਦੇ ਆ। ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘਟ ਗਈ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਵੀ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੱਦਾਂ ਦਾ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਜੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜ਼ਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜ਼ਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ, ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜ਼ਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ 25 ਦਿਨ ਮਰਨ ਵਰਤ ਤੇ ਬੈਠੇ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ। ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ
ਜਿਹੜੀ ਰਿਪੋਰਟ ਗਈ ਹੈ
ਦੇਖੋ,
ਰਿਪੋਰਟ ਕਲੀਅਰ ਕਰ ਦਿਓ,
ਸਰਕਾਰ ਵੱਲੋਂ।
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਕਲੀਅਰ ਸੁਣਨਾ ਕੁਐਸਚਨ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਹੈ, ਜੋ ਇੱਥੇ ਉਹਦੀਆਂ ਰਿਪੋਰਟਸ ਹੈਗੀਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਿਟ ਹੈ, ਆਹ ਵਾਲੀ ਪ੍ਰੋਬਲਮ ਦੀ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ। ਬਟ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ, ਇਹਨਾਂ ਦੀ ਜਿਹੜੀਆਂ ਰਿਪੋਰਟਸ ਹੈ, ਕੋਰਟ ਦੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ। ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋ ਰਹੀ।
ਅਮਨ ਜੀ, ਜਿਹੜੀਆਂ 13 ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਤੇ ਕਰ ਰਹੇ ਅਸੀਂ ਉਹ ਪੋਜ਼ਿਟਿਵ ਇਹਨਾਂ ਦਾ ਯੂਜ਼ ਕਰਦੇ ਆ।
ਸਾਰੀਆਂ ਮੰਗਾਂ ਦੇ ਉੱਪਰ,
ਤੁਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੁੰਦਾ, ਪ੍ਰਾਈਵੇਟ ਉਹ ਜੋ ਮਰਜ਼ੀ ਕਰ ਰਿਹਾ, ਮੈਂ ਨਹੀਂ ਕਹਿ ਸਕਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ ਪੰਜਾਬ ਦੀ ਕਿਸਾਨੀ ਦੇ ਲਈ ਉਹ ਮੰਗਾਂ।
कि जो आज यहाँ पे कैबिनेट मंत्रियों का, पंजाब सरकार के जो सीनियर कैबिनेट मंत्री हैं, जो उनके अध्यक्ष हैं और अन्य पदाधिकारीगण हैं उनके, आज उनका यहाँ पे एक डेलीगेशन आया था और उस डेलीगेशन ने सरदार जगजीत सिंह डल्लेवाल जी से मुलाकात करी, उनका हालचाल जाना और उन्होंने ये निवेदन किया कि आप की सेहत को ध्यान में रखते हुए कृपा करके आप मेडिकल एड ले लीजिए, ऐसा उनसे निवेदन किया गया। लेकिन सरदार जगजीत सिंह डल्लेवाल जी ने भी स्पष्ट कर दिया और हम भी बिल्कुल स्पष्ट करना चाह रहे हैं कि सरदार जगजीत सिंह डल्लेवाल जी का आमरण अनशन जारी रहेगा जब तक हमारी मांगे पूरी नहीं होगी, जब तक एमएसपी गारंटी कानून नहीं बनेगा तब तक जगजीत सिंह डल्लेवाल जी का आमरण अनशन जारी रहेगा। जो बात उन्होंने कल मंच से भी कही थी कि भाई या तो आंदोलन जीतेंगे या फिर मरेंगे, वही नारा है, उसी चीज पे हम स्टैंड कर रहे हैं। लेकिन हम ये जरूर कहना चाहेंगे कि जो पदाधिकारियों का और जो मंत्रियों का एक प्रतिनिधिमंडल आया, उन्होंने जो अपनी भावना व्यक्त की, उस भावना की हम कदर करते हैं, उसका सत्कार करते हैं, उनका सम्मान करते हैं। लेकिन साथ में जगजीत सिंह डल्लेवाल जी ने यह भी कहा है कि आप जितना जोर, आप जितनी ताकत, जितनी एफर्ट मेरे अनशन को समाप्त करने के लिए लगा रहे हैं, आप अगर उतनी ही एफर्ट केंद्र सरकार पे दबाव डालने के लिए इस्तेमाल करें, उतनी ही एफर्ट उधर लगाएं, तो शायद सकारात्मक परिणाम, पॉजिटिव परिणाम आएंगे। साथ में उन्होंने उस डेलीगेशन को, जगजीत सिंह डल्लेवाल जी ने यह भी कहा है कि जिस तरीके से विपक्षी पार्टियां बार बार ये कहती हैं, अपने मैनिफेस्टो में भी लाती हैं कि हम किसानों की मांगों का समर्थन कर रहे हैं, हम एमएसपी गारंटी कानून का समर्थन करते हैं, तो ये समय है कि सिर्फ बातों से वो आगे बढ़ें और एक सर्वदलीय प्रतिनिधिमंडल माननीय प्रधानमंत्री जी से मुलाकात करे और ये दबाव डाले कि ये किसानों की जायज मांगे हैं, इनको पूरा किया जाए। ज्वाइंट पार्लियामेंट कमेटी ने भी जो अपनी रिपोर्ट में कह दिया है, जिसमें सभी पार्टियों के सांसद हैं, कि एमएसपी गारंटी कानून बनाया जाना चाहिए, तो संसद की भावना का, उस ज्वाइंट पार्लियामेंट कमेटी की भावना का और किसानों की भावनाओं का सम्मान करते हुए एमएसपी गारंटी कानून बनाया जाए। तो अंत में सरदार जगजीत सिंह डल्लेवाल जी ने यही कहा कि आप केंद्र सरकार से के ऊपर दबाव डालिए, जो और अन्य विपक्षी दल हैं उनसे कोऑर्डिनेट कीजिए, जो अन्य मुख्यमंत्री हैं कई प्रदेशों में जो एनडीए के नहीं हैं, आप उनसे भी कोऑर्डिनेट कीजिए और एनडीए में बीजेपी के अलावा जो और मुख्यमंत्री हैं और पार्टियों के, उनसे भी कोऑर्डिनेट करके माननीय प्रधानमंत्री जी से आप डायलॉग कीजिए, उन पर दबाव डालिए ताकि किसानों की समस्याओं का समाधान हो सके, किसानों की आत्महत्या रुक सके। मैं निवेदन करता हूं आदरणीय काका सिंह कोटड़ा जी, जो अंदर मीटिंग में ही मौजूद थे, वो भी अपनी बात आपको रखेंगे।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਹਿੰਦੀ ਦੇ ਵਿੱਚ ਸਾਰੀ ਗੱਲ ਤੁਹਾਡੇ ਜੀ ਨੇ ਰੱਖ ਲਈ ਹੈ ਜਿਹੜੀ ਅੰਦਰ ਗੱਲਬਾਤ ਹੋਈ ਹੈ। ਦੋ ਤਿੰਨ ਗੱਲਾਂ ਰਹਿ ਗਈਆਂ ਸੀ ਜਿਹੜੀਆਂ ਉਹਨਾਂ ਨੇ ਸਵਾਲ ਕੀਤੇ ਨੇ। ਪਹਿਲੀ ਗੱਲ ਤਾਂ ਉਹ ਸਾਫ਼ ਹੀ ਸੀ ਵੀ ਤੁਸੀਂ ਕੋਈ ਥੋੜਾ ਮਾੜਾ ਮੈਡੀਕਲ ਲੈ ਲਈਏ, ਰੋਟੀ ਨਾ ਖਾਓ, ਆਸਣ ਰੱਖੋ, ਵੀ ਮਰ ਵਰਤੋਂ ਨਹੀਂ ਤੁਹਾਨੂੰ ਉਠਾਉਂਦੇ, ਕੋਈ ਥੋੜਾ ਜਿਹਾ ਗਲੂਕੋਸ਼ ਲਾ ਦਈਏ ਜਾਂ ਟੀਕੇ ਰਾਹੀਂ ਲਾ ਦਈਏ। ਉਹ ਸਾਰੀਆਂ ਗੱਲਾਂ ਜਦੋਂ ਰੱਖੀਆਂ ਉਹਨਾਂ ਨੇ, ਸੁਣੀਆਂ ਡੱਲੇਵਾਲ ਸਾਹਿਬ ਨੇ, ਇੱਕੋ ਹੀ ਜਵਾਬ ਦਿੱਤਾ ਉਹਨਾਂ ਨੇ ਵੀ ਤੁਸੀਂ ਜਿਹੜਾ ਇੱਧਰ ਸਮਾਂ ਇੰਨਾ ਖਰਾਬ ਕਰਦੇ ਹੋ, ਤੁਸੀਂ ਜਿਹੜਾ ਪੰਜਾਬ ਦਾ ਸਟੈਂਡ ਹੈ ਇਹ ਤੇ ਹੁਣ ਤੱਕ ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਹੈ, ਕੇਂਦਰ ਨੂੰ ਕੀ ਜਵਾਬ ਦਿੱਤਾ? ਨਹੀਂ ਜੀ, ਅਸੀਂ ਸਾਰੇ ਲੱਗੇ ਹੋਏ ਆ, ਸਾਰੇ ਕਰਨ ਲੱਗੇ ਹੋਏ ਆ, ਤੁਸੀਂ 2-3 ਦਿਨਾਂ 'ਚ ਰਿਜ਼ਲਟ ਦੇਖੋਗੇ। ਉਹ ਕਹਿੰਦਾ ਵੀ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਜੇ ਹੁਣ ਨਹੀਂ ਮੰਨਦੀ, ਆਖਰ ਜੇ ਮੈਂ ਇੱਥੇ ਸ਼ਹੀਦ ਹੋ ਜਾਂਦਾ ਫਿਰ ਵੀ ਮੰਨਣੂਗਾ, ਤੁਸੀਂ ਫੇਰ ਕੀ ਕਹੋਗੇ? ਤੁਹਾਡਾ ਸਟੈਂਡ ਤਾਂ ਲੋਕਾਂ 'ਚ ਸਾਫ਼ ਜਾਵੇ। ਤਾਂ ਉਹ ਦੋ ਤਿੰਨ ਗੱਲਾਂ ਉਹਨਾਂ ਨੂੰ ਕੌੜੀਆਂ ਵੀ ਕਹੀਆਂ ਸਾਰੇ ਮੰਤਰੀ ਮੰਡਲ ਨੂੰ ਕਿ ਤੁਸੀਂ ਇਸ ਗੱਲ ਦਾ ਮੇਰਾ ਗੁੱਸਾ ਨਾ ਕਰਿਓ, ਤੁਹਾਨੂੰ ਕੌਣ ਜਾਣਦਾ ਸੀ ਪੰਜਾਬ ਦਾ ਮੰਤਰੀ ਜਿਹੜੇ ਸਾਰੀ ਗੱਲਬਾਤ ਸੀ, ਕੋਈ ਤੁਹਾਡੇ ਚੰਗੇ ਤਾਂ ਨਹੀਂ ਸੀਗਾ। ਤੁਸੀਂ ਜਦੋਂ ਬਦਲਾਅ ਚਾਹੁੰਦੇ ਲੋਕ ਅੱਕੇ ਹੋਏ ਸੀ ਉਸ ਸਿਸਟਮ ਤੋਂ, ਉਹਨਾਂ ਨੇ ਸਰਕਾਰਾਂ ਬਦਲੇ, ਤੁਹਾਨੂੰ ਲੈ ਕੇ ਆਂਦਾ, 92 ਐਮਐਲਏ ਨੂੰ ਲੈ ਕੇ ਆਂਦਾ। ਇੱਕ ਇਸ਼ੂ ਉਹਨਾਂ ਨੇ ਪੰਜਾਬ ਦਾ ਕਰਵਾਇਆ ਨਾਲ ਵੀ ਝੋਨੇ ਦਾ ਸੀਜ਼ਨ ਲੰਘਿਆ, ਮੰਡੀਆਂ 'ਚ 5-5 ਕਿਲੋ 7-7 ਕਿਲੋ ਕੱਟ ਗਈ, ਤੁਸੀਂ ਕਿੱਥੇ ਸੀ 92? ਇਹ ਸਵਾਲ ਉਹਨਾਂ ਨੂੰ 92 ਐਮਐਲਏ ਨੂੰ ਕਿਹਾ, ਤੁਸੀਂ 92, ਤੁਸੀਂ ਕੇਸਰੀਵਾਲ ਥੋੜਾ ਜਿਹਾ ਕੇਸ ਸੀਗਾ, ਸਾਰੇ ਜਾ ਕੇ ਭੁੱਖ ਹੜਤਾਲ ਤੇ ਦਿੱਲੀ ਬਹਿ ਗਏ ਸੀ, ਭਾਈ ਹੁਣ ਨਹੀਂ ਤੁਹਾਨੂੰ ਸਟੈਂਡ ਬਣਦਾ, ਹੁਣ ਪੰਜਾਬ ਲਈ ਤੁਸੀਂ ਕੀ ਕੀਤਾ? ਇਹ ਸਾਰਿਆਂ ਨੂੰ ਸਾਫ਼ ਕਿਹਾ ਉਹਨਾਂ ਨੇ। ਹੁਣ ਤੁਹਾਡਾ ਸਟੈਂਡ ਕੀ ਬਣਦਾ? ਜਿਹੀ ਰਹੇਗੀ ਗੱਲ, ਐਮਐਸਪੀ ਕਾਨੂੰਨ ਸਾਰੇ ਭਾਰਤ ਨੂੰ ਚਾਹੀਦਾ, ਜਿੱਥੇ ਬੀਜੇਪੀ ਦੇ ਮੁੱਖ ਮੰਤਰੀ, ਚਲੋ ਛੱਡੋ ਸਟੇਟਾਂ ਨੂੰ, ਦੂਜੀਆਂ ਸਟੇਟਾਂ ਨਾਲ ਤੁਹਾਡਾ ਤਾਲਮੇਲ ਕੀ ਹੈ?
ਤੁਸੀਂ ਪ੍ਰਧਾਨ ਮੰਤਰੀ ਦੇ, ਜੇ ਮੈਂ ਬੈਠਾ, ਮੈਂ ਆਪਦੇ ਦੇਸ਼ ਦੇ ਕਿਸਾਨਾਂ ਲਈ ਬੈਠਾ, ਮੈਂ ਪੰਜਾਬ ਦੇ ਕਿਸਾਨਾਂ ਲਈ ਬੈਠਾ, ਤੇ ਤੁਸੀਂ ਪੰਜਾਬ ਦੇ 92 MLA ਦਿੱਤੇ ਹੋ, ਮੰਤਰੀ ਹੋ, ਤੁਸੀਂ ਫਿਰ ਨਹੀਂ ਬੈਠ ਸਕਦੇ? ਤੁਹਾਡੇ ਨਾਲ ਮੇਰੇ ਨਾਲ ਤਾਂ ਸਿਹਤ ਤੁਹਾਡੀ ਠੀਕ ਹੈ। ਇਹ ਕਹਿੰਦੇ ਜੀ ਤੁਸੀਂ ਨਹੀਂ ਨਹੀਂ, ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ, ਇਸ ਘੋਲ ਨੂੰ ਹੋਰ ਲੰਮਾ ਕਰੋ, ਤੁਸੀਂ ਥੋੜ੍ਹਾ ਜਿਹਾ ਟ੍ਰੀਟਮੈਂਟ ਲੈਂਦੇ ਰਹੋ। ਉਹ ਕਹਿੰਦੇ ਮੇਰਾ ਫਿਕਰ ਨਾ ਕਰੋ, ਫਿਕਰ ਕਰੋ ਪੂਰੇ ਲੋਕਾਂ ਦਾ, ਪਾਰ ਦੇ ਲੋਕਾਂ ਦਾ। ਉਹ ਜਿਹੜੇ ਕਿਸਾਨ ਨੇ ਸਾਡੇ ਨੇ ਖੁਦਕੁਸ਼ੀ ਕੀਤੀ ਸ਼ੰਭੂ ਬਾਰਡਰ ਤੇ, ਉਹ ਵੀ ਜ਼ਿਕਰ ਕੀਤਾ ਡੱਲੇਵਾਲ ਸਾਹਿਬ ਨੇ ਵੀ ਕਿੱਥੇ ਸੀ ਤੁਸੀਂ, ਕਿਹਦੇ ਲਈ ਕੀਤੀ ਉਹਨੇ ਸਲਫਾਸ ਦੀਆਂ ਗੋਲੀਆਂ ਖਾ ਕੇ। ਇਸ ਲਈ ਤੁਸੀਂ ਸਟੈਂਡ ਲਓ, ਜਿਹੜਾ ਪੰਜਾਬ ਦਾ ਕੱਲ੍ਹ ਨੂੰ ਤੁਹਾਡੇ ਤੇ ਲੋਕ ਉਂਗਲ ਨਾ ਉਠਾਉਣ ਵੀ ਜਿੰਨਾ ਚਿਰ ਪੰਜਾਬ ਸਰਕਾਰ ਕਰ ਸਕਦੀ ਹੈ, ਮੁੱਖ ਮੰਤਰੀ ਕਰ ਸਕਦਾ ਹੈ, ਉਹ ਕਰਕੇ ਲੋਕਾਂ ਨੂੰ ਰਿਜ਼ਲਟ ਸਾਹਮਣੇ ਲੈ ਕੇ ਆਓ। ਕੇਂਦਰ ਨਾਲ ਲੜੋ। ਜਦੋਂ ਕੇਂਦਰ ਨਾਲੋਂ ਲੜੋਗੇ, ਤੁਹਾਨੂੰ ਸਰਕਾਰ ਦਾ ਹੀ ਡਰ ਹੈ ਨਾ, ਲੋਕਾਂ ਨੇ ਤੁਹਾਡੀ ਸਰਕਾਰ ਚੁਣੀ। ਤੇ ਅਗਰ ਜੇ ਮੈਂ ਵੀ ਇੱਥੇ ਮੇਰੀ ਮੌਤ ਹੋ ਜਾਂਦੀ ਹੈ, ਗਵਰਨਰੀ ਰਾਜ ਲੱਗ ਜਾਂਦਾ, ਫਿਰ ਤੁਹਾਡਾ ਸਰਕਾਰ ਬਚ ਜੂ, ਤੁਹਾਡੀ ਨਹੀਂ ਬਚਣੀ। ਜਿਹੜੇ ਚੁੱਪ ਧਾਰੀ ਹੋਈ ਹੈ, ਚੁੱਪ ਤੋੜੋ। ਲੋਕ ਇਹ ਉਮੀਦ ਕਰਦੇ ਨੇ। ਇਹ ਡੱਲੇਵਾਲ ਸਾਹਿਬ ਨੇ ਅੰਦਰ ਉਹਨਾਂ ਨੂੰ ਜਵਾਬ ਸਾਰੇ ਮੰਤਰੀਆਂ ਨੂੰ ਦਿੱਤੇ ਨੇ। ਤਾਂ ਉਹਨਾਂ ਦਾ ਮੇਨ ਇਹੀ ਸੀਗਾ, ਨਹੀਂ ਜੀ ਤੁਸੀਂ ਬਜ਼ੁਰਗ ਹੋ, ਤੁਹਾਨੂੰ ਬਹੁਤ ਲੋੜ ਹੈ। ਡਬਲ ਇੰਜਨ ਵਾਲੀ ਗੱਲ ਕਹੀ, ਇੰਜਨ ਤੋਂ ਬਗੈਰ ਡੱਬੇ ਨਹੀਂ ਚੱਲਦੇ। ਤਾਂ ਉਹਨਾਂ ਨੇ ਇਹ ਵੀ ਕਿਹਾ, ਭਗਤ ਸਿੰਘ ਦੇਸ਼ ਆਜ਼ਾਦ ਕਰਵਾਉਣ ਸ਼ਹੀਦ ਹੋ ਗਿਆ ਸੀ, ਕਿ ਉਹ ਮੂਵਮੈਂਟ ਰੁਕ ਗਈ? ਅਨੇਕਾਂ ਭਗਤ ਸਿੰਘ ਹੋਏ। ਜੇ ਮੈਂ ਸ਼ਹੀਦ ਹੋ ਜਾਊਂ ਕਿਸਾਨਾਂ ਨੂੰ, ਹੋ ਸਕਦਾ ਮੇਰੇ ਨਾਲ ਕੋਈ ਸਿਆਣਾ ਲੀਡਰ ਮੇਰੇ ਨਾਲ ਚੰਗੀ ਸੇਧ ਦੇਵੇ। ਤਾਂ ਤੁਹਾਡਾ ਜਿਹੜਾ ਫਰਜ਼ ਬਣਦਾ, ਤੁਸੀਂ ਆਪਦੇ ਫਰਜ਼ ਦੀ ਚਿੰਤਾ ਕਰੋ ਕਿ ਮੈਨੂੰ ਇਕੱਲੇ ਇਸ ਗੱਲ ਤੇ ਜਿਹੜਾ ਸਮਾਂ ਗਾਲ ਰਹੇ ਹੋ ਜਾਂ ਸਾਡੀ ਕਮੇਟੀ ਨਾਲ ਤੁਸੀਂ ਜਿਹੜੀ ਗੱਲਬਾਤ ਕੀਤੀ ਹੈ 2-3 ਦਿਨ ਸਿਰਫ ਇਸੇ ਗੱਲ ਤੇ ਕੀਤੇ, ਜੀ ਇਹੀ 3 ਦਿਨ ਕੇਂਦਰ ਦੇ ਖਿਲਾਫ ਲਾਏ ਹੁੰਦੇ, ਇਹਦਾ ਰਿਜ਼ਲਟ ਕੁਝ ਹੋਰ ਹੁੰਦਾ। ਇਹ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਜਿਹੜੀ ਸਾਫ਼ ਹੈ ਨਾ, ਉਹਨਾਂ ਨੇ ਕਿਹਾ ਵੀ ਮੈਂ ਕੁਝ ਲੈਣਾ ਨਾ ਮੈਨੂੰ ਲੋੜ ਹੈ, ਮੈਂ ਇੱਥੇ ਹੀ ਹਾਂ। ਜੋ ਮੇਰੇ ਲੋਕਾਂ ਨੇ, ਜੋ ਮੇਰੇ ਕੇਡਰ ਨੇ, ਜੋ ਮੇਰੇ ਫੋਰਮਾਂ ਨੇ ਜੋ ਫੈਸਲਾ ਕੀਤਾ, ਮੈਂ ਉਹ 'ਤੇ ਦ੍ਰਿੜ ਹੈ। ਮੈਂ ਲੋਕਾਂ ਦਾ ਵਿਸ਼ਵਾਸ ਜਿੱਤਿਆ, ਮੈਂ ਲੋਕਾਂ ਦੇ ਵਿਸ਼ਵਾਸਘਾਤ ਨਹੀਂ ਕਰੂੰਗਾ, ਮੈਂ ਇੱਥੇ ਹੀ ਜਾਨ ਦੇਊਂਗਾ। ਇਹ ਹੁਣ ਤੁਹਾਡਾ ਸਵਾਲ ਬਣਦਾ ਕਿ ਤੁਸੀਂ ਲੋਕਾਂ ਲਈ ਕੀ ਕਰ ਸਕਦੇ ਹੋ। ਇਹ ਸਵਾਲ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਸਾਰਿਆਂ ਨੂੰ ਤੇ
ਇਹ ਗਵਰਨਰ ਰਾਜ ਵਾਲੀ ਗੱਲ ਕੀ ਕਹੀ, ਥੋੜਾ ਜਿਹਾ ਕਲੀਅਰ ਕਰ ਦਿਓ। ਗਵਰਨਰ ਰਾਜ ਵਾਲੀ ਕੀ ਗੱਲ ਕਹੀ?
ਜੇ ਉਹਨਾਂ ਨੇ ਕਹੀ ਵੀ ਆਗੂ ਹੈ ਜਿਹੜਾ ਸਾਨੂੰ ਲੋੜ ਹੈ ਪੰਜਾਬ ਨੂੰ, ਇਹੋ ਜਿਹੇ ਸਿਆਣੇ ਆਗੂ ਦੀ, ਉਹਨੇ ਉਹਦੇ ਨਾਲ ਇਹ ਕਹੀ ਵੀ ਜੇ ਚਿੰਤਾ, ਜੇ ਕੱਲ੍ਹ ਨੂੰ ਹਾਲਾਤ ਵਿਗੜਦੇ ਆ, ਪੰਜਾਬ ਦੇ, ਦੇਸ਼ ਦੇ ਮੇਰੇ ਲੋਕ ਟਿਕ ਕੇ ਨਹੀਂ ਬੈਠਣਗੇ। ਮੈਨੂੰ ਉਮੀਦ ਹੈ ਜਿਹਦੇ ਲਈ ਮੈਂ ਸ਼ਹੀਦ ਹੋਊਂਗਾ, ਉਹ ਲੋਕ ਘਰਾਂ 'ਚ ਨਹੀਂ ਬੈਠਣਗੇ, ਉਹ ਸੋਨੂੰ ਵੀ ਨਹੀਂ ਸੜਕਾਂ ਤੇ ਆਉਣ ਦੇਣਗੇ। ਤਾਂ ਫਿਰ ਹਾਲਾਤ ਕੀ ਹੋਣਗੇ? ਫਿਰ ਗਵਰਲੀ ਰਾਜ ਹੋਊਗਾ ਤੇ ਫਿਰ ਤੁਹਾਡਾ ਰਾਜ ਬਾਜੂਗਾ ਚੁੱਪ ਕਰਕੇ। ਇਹ ਸਵਾਲ ਦਾ ਡੱਲੇਵਾਲ ਸਾਹਿਬ।
ਇੱਕ ਰਿਊਮਰ ਲਗਾਤਾਰ ਫੈਲਦਾ ਹੈ ਕਿ ਪੁਲਿਸ ਚੱਕ ਲੇਗੀ। ਉਹ ਮੰਤਰੀ ਹੋਰੀ ਕਹਿ ਰਹੇ ਕਿ ਪੁਲਿਸ ਨਹੀਂ ਚੱਕ ਰਹੀ, ਅਸੀਂ ਰਜ਼ਾਮੰਦੀ ਨਾਲ ਲਿਆਵਾਂਗੇ, ਜੇ ਆਈਸੀਯੂ ਸ਼ਿਫਟ ਕਰਨਾ ਚਾਹੀਦਾ।
ਉਹ ਮੇਰੇ ਨਾਲੋਂ ਵਧੀਆ ਤੁਹਾਡੇ ਆਪਣੇ ਸਾਥੀਆਂ ਨੇ ਸਵਾਲ ਕੀਤਾ ਤੇ 26 ਨੂੰ ਕਿਹਨੇ ਚੱਕਿਆ ਸੀ? ਪੰਜਾਬ ਸਰਕਾਰ ਨੇ ਚੱਕਿਆ ਸੀ। ਇਹ ਜਿਹੜਾ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਬਹਾਨੇ ਗੱਲ ਉਹ ਰੱਖਣੀ ਜਿਹੜੀ ਕੇਂਦਰ ਤੋਂ ਬਚਣ ਲਈ, ਕੇਂਦਰ ਦੇ ਖਿਲਾਫ ਸਟੈਂਡ ਲੈਣ ਦੀ ਲੋੜ ਹੈ। ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ।
ਤੁਸੀਂ ਗੱਲਬਾਤ ਕੀਤੀ ਕਿ ਤੁਸੀਂ ਗੱਲਬਾਤ ਕੀਤੀ ਕਿ ਚੱਕਣ ਨੂੰ ਲੈ ਕੇ ਜਿਹੜੇ ਰਿਊਮਰ ਫੈਲਦੇ ਨੇ?
ਨਹੀਂ, ਉਹ ਅਸੀਂ ਉੱਥੇ ਕੋਈ ਇਸ਼ੂ ਨਹੀਂ ਕਰਿਆ ਅੰਦਰ। ਉਹਨਾਂ ਦਾ ਸਾਫ਼ ਹੈ ਜਿਹੜੀ ਗੱਲ ਉਹਨਾਂ ਨੇ ਕਰਨਾ, ਸਰਕਾਰ ਨੇ ਜਿਹੜਾ ਕਰਨਾ ਉਹ ਕਰਨਾ ਹੈ। ਆ ਆਪਣਾ ਇੰਤਜ਼ਾਮ, ਆਪਣੀ ਫੌਜ ਤੇ ਆਪਦੇ ਕੇਡਰ ਤੇ ਤਾਕਤ ਤੇ ਵਿਸ਼ਵਾਸ ਹੈ ਸਰਕਾਰ ਨੂੰ।
ਸਰ, ਸਿਹਤ ਮੰਤਰੀ ਆਏ ਸੀ, ਸਿਹਤ ਨੂੰ ਲੈ
मैं एक मिनट, एक मिनट भाई विक्की, एक मिनट, एक मिनट, 30-30 सेकंड। सुखजीत सिंह जी और सुरजीत फूल जी भी रखेंगे।
ਸਿਹਤ ਵਾਲੇ।
बोलो।
ਪੱਤਰਕਾਰ ਸਾਥੀਓ, ਡੱਲੇਵਾਲ ਸਾਹਿਬ ਨੇ ਕੱਲ ਬਹੁਤ ਆਪਣਾ ਪੀਐਮ ਨੂੰ ਜਿਹੜੀ ਲਿਖੀ ਹੈ ਲੈਟਰ, ਉਹਦੇ ਵਿੱਚ ਕਲੀਅਰ ਕੱਟ ਕਿਹਾ ਵੀ ਮੇਰੇ ਨਾਲ ਆਪਣਾ ਬਾਪੂ ਸੂਰਤ ਸਿੰਘ ਵਾਲੀ ਨਾ ਹੋਵੇ। ਬਾਪੂ ਸੂਰਤ ਸਿੰਘ ਵਾਲਾ ਵੀ ਪੰਜਾਬ ਸਰਕਾਰ ਦੇ ਹਿਸਾਬ ਨਾਲ ਤਾਂ ਉਹ ਵੀ ਮਰਨ ਵਰਤੀ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ, ਪਰ ਕਿਸੇ ਨੂੰ ਕੋਈ ਪੰਜਾਬ ਉਹਨੂੰ ਬੋਦਰ ਕਰਦਾ ਕੋਈ ਵੀ ਉੱਥੇ ਵਰਤਣਾ ਚੱਲ ਰਿਹਾ। ਬਈ ਡ੍ਰਿਪ ਲਵਾਉਣ ਦਾ ਮਤਲਬ ਆ, ਡ੍ਰਿਪ ਰਾਹੀਂ ਫੀਡ ਲੈਣ ਦਾ ਮਤਲਬ ਆ, ਭਾਵੇਂ ਤੁਸੀਂ ਖੁਰਾਕ ਨਾ ਲਓ, ਡ੍ਰਿਪ ਰਾਹੀਂ ਵੀ ਫੀਡ ਤਾਂ ਮਿਲ ਜਾਂਦੀ ਹੈ। ਇਹ ਇੱਕ ਹਿਸਾਬ ਨਾਲ ਅੰਸ਼ਕ ਤੌਰ ਤੇ ਵਰਤ ਨੂੰ ਤੋੜਨਾ ਹੈ, ਇੱਕ ਸਿਆਸੀ ਮੌਤ ਮਰਨਾ, ਵਿਰੋਧੀਆਂ ਨੂੰ ਮੌਕਾ ਦੇਣਾ ਵੀ ਜਦੋਂ ਮਰਨ ਦਾ ਕਿਨਾਰੇ ਆਏ ਉਦੋਂ ਡ੍ਰਿਪ ਲਵਾ ਲਈ। ਸੋ ਉਹਨਾਂ ਨੇ ਕਹਿਤਾ ਵੀ ਮੈਂ ਇਹ ਜੀ ਮੌਤ ਨਹੀਂ ਮਰਨਾ, ਅੱਜ ਵੀ ਉਹਨਾਂ ਨੇ ਜ਼ੁਬਾਨੀ ਵੀ ਕਹਿਤਾ। ਸੋ ਇਸ ਕਰਕੇ ਸਰਕਾਰ ਕਿਉਂ ਵਾਰ-ਵਾਰ ਟੈਸਟ ਲੈ ਰਹੀ ਹੈ? ਕੱਲ ਜਦੋਂ ਮੀਡੀਆ ਰਾਹੀਂ ਸਾਰੀ ਗੱਲ ਜਾ ਵੜੀ, ਪਰਸੋਂ ਕੱਲ ਜਿਹੜੀ ਉਹਨਾਂ ਦੇ ਪੀਐਮ ਨੇ ਚਿੱਠੀ ਲਿਖੀ ਹੈ ਆਪਣਾ, ਉਹਨਾਂ ਦੂਜਾ ਕੀ ਕਹਿੰਦੇ ਹੁੰਦੇ ਨੇ, ਉਹਨਾਂ ਕੋਲੇ ਸਰਕਾਰ ਕੋਲੇ ਵੀ ਜਾ ਵੜੀ। ਫਿਰ ਉਹ ਵਾਰ-ਵਾਰ ਇਹ ਕਿਉਂ ਕਹਿ ਰਹੇ ਆ ਵੀ ਤੁਸੀਂ ਡ੍ਰਿਪ ਲਵਾ ਲਓ, ਤੁਸੀਂ ਦਵਾਈ ਲਵਾ ਲਓ, ਤੁਸੀਂ ਮੈਡੀਸਨ ਲੈ ਲਓ, ਤੁਸੀਂ ਹਲਕੀ ਫੂਡ ਲੈ ਲਓ, ਤੁਸੀਂ ਖੁਰਾਕ ਲੈ ਲਓ। ਇਹ ਬਣਦਾ ਇਹ ਹੈਗਾ ਵੀ ਸਰਕਾਰ ਦੀ ਡਿਊਟੀ। ਅਸੀਂ ਦੋਨੇ ਫੋਰਮਾਂ ਨੇ ਉਹਨਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਰਾਏ ਕੀਤੀ ਹੈ ਵੀ ਆਪਾਂ ਨੂੰ ਬਿਲਕੁਲ ਸਰਕਾਰ ਤੇ ਦਬਾਅ ਪਾਉਣਾ ਚਾਹੀਦਾ ਵੀ ਉਹ ਆਪਣਾ ਸੱਦੇ, ਸਰਬ ਪਾਰਟੀ ਮੀਟਿੰਗ ਸੱਦੇ ਪੰਜਾਬ ਦੀਆਂ ਜਿਹੜੀਆਂ ਵਿਰੋਧੀ, ਇਕੱਲੇ ਆਪਦੀ ਤਾਂ ਉਹਨਾਂ ਦੀ ਮੈਜੋਰਟੀ ਹੈਗੀ ਹੈ, ਵਿਰੋਧੀ ਪਾਰਟੀਆਂ ਦੇ ਵੀ ਚੈੱਕ ਹੋ ਜਾਣਗੇ ਵੀ ਕਿੰਨੀਆਂ ਕਿਹਨਾਂ ਮੰਗਾਂ ਤੇ ਉਹ ਨਾਲ ਖੜਦੀਆਂ ਨੇ ਕਿਸਾਨਾਂ ਦੇ, ਕਿੰਨੀਆਂ ਤੇ ਨਹੀਂ ਖੜਦੀਆਂ। ਸੋ ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸੈਂਟਰ ਸਰਕਾਰ ਤੇ ਦਬਾਅ ਪਾਉਣਾ ਚਾਹੀਦਾ। ਦਬਾਅ ਪਾ ਕੇ
MSP ਵਾਲੀ ਗਰੰਟੀ ਕਾਨੂੰਨ ਵਾਲੀ ਮੰਗ ਮਨਾ ਕੇ ਕਰਜ਼ੇ ਮਾਫੀ ਵਾਲੀ, ਫੇਰ ਕਹਿਣ ਵੀ ਲਓ ਭਾਈ ਜੀ, ਅਸੀਂ ਹੁਣ ਤੁਹਾਡਾ ਜਿਹੜੀ ਸੀਗਾ ਮਰਨ ਵਰਤ ਵਾਲੀ ਮੰਗ, ਅਸੀਂ ਮੰਗਾਂ ਕਰਾਤੀਆਂ, ਫਿਰ ਉਹਨਾਂ ਦਾ ਅਖਲਾਕੀ ਹੱਕ ਬਣੂ। ਉਹਨਾਂ ਜਦੋਂ ਪੰਜਾਬ ਸਰਕਾਰ ਦਾ, ਸੀਐਮ ਦਾ, ਮੰਤਰੀਆਂ ਦਾ ਕੋਈ ਅਖਲਾਕੀ ਨਹੀਂ ਹੱਕ ਨਹੀਂ ਬਣਦਾ। ਇਹ ਸਾਡੀ ਦੋਵਾਂ ਫੋਰਮਾਂ ਦੀ ਇਕਜੁੱਟ ਰਾਏ।
ਹਾਂ, ਸੁਖਜੀਤ ਸਿੰਘ ਜੀ।
ਇਹ ਸਾਰੇ ਜਿੰਨੀ ਵੀ ਪਿਛਲੇ 3 ਦਿਨ ਤੋਂ ਕਵਾਇਦ ਚੱਲ ਰਹੀ ਸੀਗੀ, ਮੀਟਿੰਗਾਂ ਚੱਲ ਰਹੀਆਂ ਸੀ ਕਮੇਟੀ ਨਾਲ ਵੀ, ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਸਿਰਫ ਇੱਕ ਜੋ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨ ਨੇ ਉਹਨੂੰ ਮੁੱਖ ਰੱਖ ਕੇ ਸਾਰਾ ਜਿਹੜਾ ਇਹ ਕੰਮ ਕਰ ਰਹੀ ਆ ਕਿ ਸੁਪਰੀਮ ਕੋਰਟ ਨੇ ਜੋ ਆਰਡਰ ਪਾਸ ਕੀਤਾ ਕਿ ਉਹਨਾਂ ਨੂੰ ਮੈਡੀਸਨ ਦਵਾ ਦਿੱਤੀ ਜਾਵੇ। ਸੋ ਇਹ ਪਹਿਲਾਂ ਵੀ ਕਲੀਅਰ ਕਰਤਾ ਗਿਆ ਸੀਗਾ ਕਿ ਡੱਲੇਵਾਲ ਸਾਹਿਬ ਨੇ ਖੁਦ ਵੀ ਇਹ ਗੱਲ ਕਹਿਤੀ ਕਿ ਜਾਂ ਮੈਂ ਐਮਐਸਪੀ ਕਾਨੂੰਨ ਦੀ ਗਰੰਟੀ ਬਣਾਉਂਗਾ ਜਾਂ ਮੈਂ ਇੱਥੇ ਸ਼ਹੀਦੀ ਪਾਉਂਗਾ। ਸੋ ਉਸ ਗੱਲ ਤੇ ਪੱਕੇ ਨੇ ਔਰ ਫੋਰਮਾਂ ਦੀ ਜਿਹੜੀ ਰਾਏ ਆ ਉਹ ਵੀ ਇਸੇ ਨਾਲ ਰਲਦੀ ਹੈ ਉਹਨਾਂ ਦੇ ਰਾਏ ਦੇ ਨਾਲ, ਔਰ ਇਹ ਲਗਾਤਾਰ ਅੰਦੋਲਨ ਜਾਰੀ ਰਹੂਗਾ। ਅਗਰ ਉਹ ਸ਼ਹੀਦੀ ਪਾ ਜਾਂਦੇ ਆ, ਜੋ ਅੱਗੇ ਸਿਲਸਿਲਾ ਪਹਿਲਾਂ ਮੀਡੀਆ ਨੇ ਦੱਸਿਆ ਗਿਆ ਉਹ ਸਿਲਸਿਲਾ ਅੱਗੇ ਚੱਲਦਾ ਰਹੂਗਾ। ਪੰਜਾਬ ਸਰਕਾਰ ਨੂੰ ਇੰਨੀ ਹਦਾਇਤ ਆ ਕਿ ਜਿੰਨਾ ਉਹਨਾਂ ਦਾ ਫਰਜ਼ ਬਣਦਾ, ਜੋ ਪੰਜਾਬ ਦੇ ਲੋਕਾਂ ਪ੍ਰਤੀ ਫਰਜ਼ ਆ ਉਹਨਾਂ ਦਾ, ਉਹ ਪੂਰਾ ਕਰਕੇ ਜਿਹੜਾ ਵਾ ਆਪਣਾ ਦਬਾਅ ਕੇਂਦਰ ਤੇ ਬਣਾਉਣ ਔਰ ਇਹ ਜਿਹੜੇ ਮੰਗਾਂ ਮੰਨੀਆਂ ਹੋਈਆਂ ਨੇ ਇਹਨੂੰ ਲਾਗੂ ਕਰਾਉਣ, ਇਹੀ ਉਹਨਾਂ ਦਾ ਫਰਜ਼ ਆ।